ਹਾਂਜੀ ਦੋਸਤੋ, ਸਵਾਗਤ ਆ ਅੱਜ ਦੀ ਵੀਡੀਓ ਦੇ ਵਿੱਚ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਆਪਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਤਕਰੀਬਨ ਚਾਰ ਜਾਨਵਰ ਸੇਲ ਤੇ ਆ ਤੇ ਵਾਰੀ-ਵਾਰੀ ਸਾਰੇ ਜਾਨਵਰ ਦਿਖਾਏ ਜਾਣਗੇ। ਪਹਿਲਾਂ ਜਿਵੇਂ ਤੁਸੀਂ ਬਰੀਡਰ ਦੇਖਿਆ ਤੇ ਇੱਕ ਇਹ ਬੱਕਰੀ ਸੇਲ ਤੇ ਆ, ਦੰਦ ਬਿਲਕੁਲ ਫਰੈਸ਼ ਅੱਠ ਆ। ਤੇ ਬਾਕੀ ਤੁਸੀਂ ਜਿਹੜਾ ਉੱਪਰ ਆਪਣੇ ਨੰਬਰ ਚੱਲ ਰਿਹਾ ਸਕਰੀਨ ਤੇ, ਇਹਦੇ ਉੱਪਰ ਤੁਸੀਂ ਫੋਨ ਕਰਕੇ ਵੀਰ ਤੋਂ ਸਾਰੀ ਡਿਟੇਲ ਲੈ ਸਕਦੇ ਹੋ ਜਾਨਵਰਾਂ ਬਾਰੇ। ਤੇ ਤਕਰੀਬਨ ਚਾਰ ਜਾਨਵਰ ਸੇਲ ਤੇ ਆ, ਇੱਕ ਖੀਰਾ ਬੱਚਾ ਗਾ ਤੇ ਦੋ ਬੱਕਰੀਆਂ, ਇੱਕ ਵੱਡਾ ਬਰੀਡਰ, ਚਾਰ ਜਾਨਵਰ ਵਿਕਾਊ ਆ। ਵੀਰ ਦਾ ਏਰੀਆ ਹੈਗਾ ਫਾਜ਼ਿਲਕਾ। ਆ ਖੀਰਾ ਬੱਚਾ ਵੀਰ ਕੋਲੇ ਵਿਕਾਊ ਆ, ਘਰ ਦਾ ਬੱਚੇ ਬੱਕਰੇ ਦਾ ਬੱਚਾ ਇਹ। ਤੇ ਏਰੀਆ ਵੀਰ ਦਾ ਫਾਜ਼ਿਲਕਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਮੈਂ। ਤੇ ਤੁਸੀਂ ਜਿਹੜਾ ਕੋਈ ਵੀਰ ਨੇੜੇ ਦਾ ਹੈਗਾ ਤਾਂ ਆਪਦਾ ਤੁਸੀਂ ਘਰੇ ਜਾ ਕੇ ਜਾਨਵਰ ਤਸੱਲੀ ਕਰਕੇ ਖਰੀਦ ਸਕਦੇ ਹੋ।